ਹਰਿ ਸੋ ਹੀਰਾ ਛਾਡ ਕੇ ਕਰਹਿ ਆਨ ਕੀ ਆਸ। ਤੇ ਨਰ ਦੋਜਕ ਜਾਹਿੰਗੇ, ਸਤ ਭਾਖੈ ਰਵਿਦਾਸ। ਬਾਬਾ ਪਿੱਪਲ ਦਾਸ ਸਤਿਗੁਰੂ ਸਰਵਣ ਦਾਸ, ਸਤਿਗੁਰੂ ਹਰੀਦਾਸ ਗੁਰ ਜੋਏ। ਸੋ ਹਮਰੀ ਰਖਿਆ ਕਰੇ, ਬਿਗਨ ਨ ਲਾਗੈ ਕੋਈ। ਧੰਨ ਧੰਨ ਸਤਿਗੁਰੂ ਗਰੀਬ ਦਾਸ, ਬੰਦੋ ਨਿਤ ਸੁਭਾ ਸ਼ਾਮ। ਚਰਨ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ ਜੀ ਦੇ ਪਾਵਨ ਚਰਨਾਂ ਕਮਲਾਂ ਵਿੱਚ ਬਿਰਾਜਮਾਨ ਗੁਰੂ ਸਾਧ ਸੰਗਤ ਜੀ, ਬ੍ਰਹਮਲੀਨ ਸਤਿਗੁਰੂ ਹਰੀਦਾਸ ਜੀ ਮਹਾਰਾਜ ਜੀ ਦਾ ਬਰਸੀ ਸਮਾਗਮ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਅੰਮ੍ਰਿਤ ਬਾਣੀ ਵਿੱਚ ਸਮੁੱਚੀ ਮਾਨਵਤਾ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ।
ਰਵਿਦਾਸ ਸੋਈ ਸਾਧੂ ਭਲੋ, ਨਿਰਮਲ ਜਾ ਕੇ ਬੈਨ, ਜਾ ਕਰ ਦਰਸ ਔਰ ਪਰਸੋ, ਮਨ ਉਪਜੇ ਸੁਖ ਚੈਨ। ਕਿ ਸੰਸਾਰ ਵਿੱਚ ਉਹੀ ਸੰਤ ਮਹਾਪੁਰਸ਼ ਮਹਾਨ ਹਨ ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਔਰ ਜਿਨ੍ਹਾਂ ਦੇ ਚਰਨ ਪਰਸਣ ਨਾਲ, ਜਿਨ੍ਹਾਂ ਦੇ ਪ੍ਰਵਚਨ ਸਰਵਣ ਕਰਨ ਦੇ ਨਾਲ ਜੀਵ ਨੂੰ ਸਦੀਵੀ ਸੁੱਖ ਅਤੇ ਆਨੰਦ ਅਨੁਭਵ ਹੁੰਦਾ ਹੈ। ਸੰਤ ਮਹਾਰਾਜ ਹਰੀਦਾਸ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਪਿੰਡ ਗੜੇ ਵਿਖੇ ਸਤਿਕਾਰਯੋਗ ਪਿਤਾ ਹੁਕਮ ਚੰਦ ਜੀ, ਮਾਤਾ ਤਾਬੀ ਦੇ ਪਾਵਨ ਗ੍ਰਹਿ ਅਠਾਰਾਂ ਸੌ ਪਚਾਸੀ ਈਸਵੀ ਨੂੰ ਹੋਇਆ। ਮਹਾਰਾਜ ਜੀ ਦਾ ਪਹਿਲਾ ਨਾਮ ਪੁੰਨੂ ਸੀ ਔਰ ਉਹਨਾਂ ਦੀ ਇੱਕ ਭੈਣ ਸੀ ਜਿਸ ਦਾ ਨਾਮ ਪੁੰਨਾ ਸੀ। ਸੰਤ ਹਰੀਦਾਸ ਜੀ ਮਹਾਰਾਜ ਜੀ ਦੇ ਮਨ ਵਿੱਚ ਬਚਪਨ ਤੋਂ ਹੀ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਪ੍ਰਤੀ ਅਥਾਹ ਲਗਨ ਸੀ ਔਰ ਉਹ ਐਸੇ ਗੁਰੂ ਦੀ ਭਾਲ ਵਿੱਚ ਸਨ ਜੋ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਸਮਰਪਿਤ ਹੋਵੇ। ਮਹਾਰਾਜ ਜੀ ਜੋੜੇ ਬਣਾਉਣ ਦਾ ਔਰ ਪੇਂਟ ਦਾ ਕਾਰਜ ਕਰਦੇ ਸਨ। ਆਪਣੀ ਭੈਣ ਪੁੰਨਾ ਦਾ ਵਿਆਹ ਪਿੰਡ ਮਹੇੜੂ ਵਿਖੇ ਕੀਤਾ ਔਰ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ ਦੀ ਮਹਿਮਾ ਸਰਵਣ ਕੀਤੀ ਔਰ ਕੁਟੀਆ ਵਿਖੇ ਪਹੁੰਚੇ। ਸੰਤ ਸਰਵਣ ਦਾਸ ਜੀ ਮਹਾਰਾਜ ਉਸ ਵੇਲੇ ਕੁਟੀਆ ਵਿਖੇ ਬਿਰਾਜਮਾਨ ਸਨ। ਸੰਤ ਹਰੀਦਾਸ ਜੀ ਮਹਾਰਾਜ ਜੀ ਨੂੰ ਲੰਗਰ ਪਾਣੀ ਛਕਾਇਆ ਔਰ ਆਉਣ ਦਾ ਪ੍ਰਯੋਜਨ ਪੁੱਛਿਆ ਔਰ ਮਹਾਰਾਜ ਸਰਵਣ ਦਾਸ ਜੀ ਨੇ ਦੱਸਿਆ ਕਿ ਬਾਬਾ ਪਿੱਪਲ ਦਾਸ ਜੀ ਮਹਾਰਾਜ ਪਿੰਡ ਹਰੀਪੁਰ ਵਿਖੇ ਸ਼੍ਰੀਮਾਨ ਸ਼ਾਮੀ ਰਾਮ ਦੇ ਗ੍ਰਹਿ ਵਿਖੇ ਸਤਸੰਗ ਕਰਨ ਗਏ ਹਨ ਔਰ ਮਹਾਰਾਜ ਹਰੀਦਾਸ ਜੀ ਪਿੰਡ ਹਰੀਪੁਰ ਵਿਖੇ ਪਹੁੰਚੇ। ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ ਜੀ ਦੇ ਦਰਸ਼ਨ ਕਰਕੇ ਔਰ ਪ੍ਰਵਚਨ ਸਰਵਣ ਕਰਕੇ ਆਨੰਦਿਤ ਹੋਏ ਔਰ ਉਹਨਾਂ ਦੇ ਚਰਨਾਂ ਵਿੱਚ ਨਾਮਦਾਨ ਦੀ ਪ੍ਰਾਪਤੀ ਲਈ ਬੇਨਤੀ ਕੀਤੀ। ਸੰਤ ਬਾਬਾ ਪਿੱਪਲ ਦਾਸ ਜੀ ਮਹਾਰਾਜ ਨੇ ਫਰਮਾਇਆ ਕਿ ਅਸੀਂ ਪਰਸੋਂ ਪਿੰਡ ਗੜੇ ਸ਼ਰਧਾਲੂ ਪਰਿਵਾਰ ਦੇ ਗ੍ਰਹਿ ਵਿਖੇ ਆਉਣਾ ਹੈ, ਉੱਥੇ ਆਪ ਨੂੰ ਮਿਲਾਂਗੇ। ਔਰ ਮਹਾਰਾਜ ਜੀ ਸਤਸੰਗ ਕਰਨ ਬਾਬਾ ਪਿੱਪਲ ਦਾਸ ਜੀ ਮਹਾਰਾਜ ਪਿੰਡ ਗੜੇ ਵਿਖੇ ਪਹੁੰਚੇ। ਸੰਤ ਹਰੀਦਾਸ ਜੀ ਮਹਾਰਾਜ ਦੇ ਅਥਾਹ ਪ੍ਰੇਮ ਨੂੰ ਦੇਖਦੇ ਹੋਏ ਨਾਮ ਦੀ ਦਾਤ ਬਖਸ਼ਿਸ਼ ਕੀਤੀ। ਉਸ ਤੋਂ ਉਪਰੰਤ ਕਈ ਕਈ ਦਿਨ ਸੰਤ ਹਰੀਦਾਸ ਜੀ ਮਹਾਰਾਜ ਕੁਟੀਆ ਵਿਖੇ ਮਹਾਰਾਜ ਪਿੱਪਲ ਦਾਸ ਜੀ ਮਹਾਰਾਜ, ਸੰਤ ਸਰਵਣ ਦਾਸ ਜੀ ਮਹਾਰਾਜ ਜੀ ਪਾਸ ਰਹਿ ਕੇ ਸੇਵਾਵਾਂ ਕਰਦੇ। ਔਰ ਪਹਿਲੇ ਨਵਰਾਤਰੇ ਵਾਲੇ ਦਿਨ ਪੰਦਰਾਂ ਸੌ ਪਹਿਲੇ ਨਵਰਾਤਰੇ ਵਾਲੇ ਦਿਨ ਉੱਨੀ ਸੌ ਅਠਾਈ ਈਸਵੀ ਨੂੰ ਬਾਬਾ ਪਿੱਪਲ ਦਾਸ ਜੀ ਮਹਾਰਾਜ ਬ੍ਰਹਮਲੀਨ ਹੋਏ। ਔਰ ਉਸ ਤੋਂ ਪਹਿਲੇ ਉਹਨਾਂ ਨੇ ਮਹਾਰਾਜ ਸਰਵਣ ਦਾਸ ਜੀ ਡਿਊਟੀ ਲਗਾ ਦਿੱਤੀ ਸੀਗੀ ਕਿ ਤੁਸੀਂ ਸੰਤ ਹਰੀਦਾਸ ਜੀ ਨੂੰ ਡੇਰੇ ਵਿਖੇ ਲੈ ਆਉਣਾ, ਉਹ ਇੱਕ ਦਿਨ ਮਹਾਨ ਸੰਤ ਬਣਨਗੇ। ਔਰ ਪਿੰਡ ਗੜੇ ਵਿਖੇ ਸੰਤ ਸੰਮੇਲਨ ਰੱਖਿਆ ਗਿਆ, ਜਿਸ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼ ਪਹੁੰਚੇ। ਸੰਤ ਮਹਾਰਾਜ ਹਰੀਦਾਸ ਜੀ ਨੂੰ ਭੇਖ ਦੀ ਦਾਤ ਬਖਸ਼ਿਸ਼ ਕੀਤੀ ਗਈ ਔਰ ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਹੋਏ। ਸੰਤ ਸਰਵਣ ਦਾਸ ਜੀ ਮਹਾਰਾਜ ਜੀ ਨੇ ਸਤਸੰਗ ਕੀਤਾ ਔਰ ਉਸ ਤੋਂ ਉਪਰੰਤ ਸੰਤ ਪ੍ਰਵਚਨ ਹੋਏ। ਮੁਸਲਮ ਫਕੀਰ ਸੈਯਦ ਗੁਲਾਮ ਜਿਲਾਨੀ ਜੀ ਨੇ ਆਪਣੇ ਪ੍ਰਵਚਨਾਂ ਰਾਹੀਂ ਸੰਗਤਾਂ ਨਿਹਾਲ ਕੀਤਾ, ਫਰਮਾਇਆ ਕਿ ਸੰਤ ਸਰਵਣ ਦਾਸ ਜੀ ਮਹਾਰਾਜ ਦੇ ਚਿਹਰੇ ਤੇ ਅੱਲਾ ਦਾ ਨੂਰ ਹੈ ਔਰ ਸੰਤ ਹਰੀਦਾਸ ਜੀ ਮਹਾਰਾਜ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਸਤਿਗੁਰੂ ਸਰਵਨ ਦਾਸ ਜੀ ਮਹਾਰਾਜ ਦੇ ਦਰਸ਼ਨ ਕਰਵਾਏ ਔਰ ਮਹਾਰਾਜ ਹਰੀਦਾਸ ਜੀ ਇਸ ਤੋਂ ਉਪਰੰਤ ਕੁਟੀਆ ਵਿਖੇ ਰਹਿਣ ਲੱਗੇ। ਮਹਾਰਾਜ ਜੀ ਨੂੰ ਬੂਟੇ ਲਗਾਉਣ ਦਾ ਬਹੁਤ ਸ਼ੌਂਕ ਸੀ। ਅੱਜ ਉਹਨਾਂ ਦੇ ਬੂਟੇ ਲਾਏ ਹੋਏ ਸੱਚਖੰਡ ਬੱਲਾ ਵਿਖੇ ਮੌਜੂਦ ਹਨ। ਸੰਤ ਮਹਾਰਾਜ ਜੀ ਹਰੀਦਾਸ ਜੀ ਮਹਾਰਾਜ ਨੇ ਧਾਰਮਿਕ ਗ੍ਰੰਥਾਂ ਦਾ ਅਧਿਐਨ ਕੀਤਾ ਔਰ ਜੋ ਡੇਰੇ ਵਿਖੇ ਪਾਠਸ਼ਾਲਾ ਚੱਲੀ ਸੀ, ਬੱਚਿਆਂ ਨੂੰ ਵਿੱਦਿਆ ਪੜ੍ਹਾਈ ਜਾਂਦੀ ਸੀ। ਬਾਬਾ ਪਿੱਪਲ ਦਾਸ ਜੀ ਮਹਾਰਾਜ ਦੇ ਸਮੇਂ ਤੋਂ ਸਤਿਗੁਰੂ ਸਰਵਨ ਦਾਸ ਜੀ ਮਹਾਰਾਜ ਬੱਚਿਆਂ ਨੂੰ ਵਿੱਦਿਆ ਪੜ੍ਹਾਉਂਦੇ ਸਨ। ਮਹਾਰਾਜ ਹਰੀਦਾਸ ਜੀ ਬੱਚਿਆਂ ਨੂੰ ਵਿੱਦਿਆ ਪੜ੍ਹਾਉਣ ਲੱਗੇ ਔਰ ਸਤਿਗੁਰੂ ਸਰਵਨ ਦਾਸ ਜੀ ਮਹਾਰਾਜ ਜੀ ਦਾ ਹਰ ਬਚਨ ਸੱਤ ਬਚਨ ਕਹਿ ਕੇ ਮੰਨਦੇ। ਔਰ ਜਿਸ ਸਮੇਂ ਸਤਿਗੁਰੂ ਸਵਾਮੀ ਸਰਵਨ ਦਾਸ ਜੀ ਮਹਾਰਾਜ ਜੀ ਨੇ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਮੰਦਰ ਦੀ ਖੋਜ ਕੀਤੀ, ਹਾੜ ਦੀ ਸੰਗਰਾਂਦ ਚੌਦਾਂ ਜੂਨ ਉੱਨੀ ਸੌ ਪੈਂਹਠ ਈਸਵੀ ਨੂੰ ਸੰਤ ਹਰੀਦਾਸ ਜੀ ਮਹਾਰਾਜ ਦੇ ਕਰ ਕਮਲਾਂ ਦੁਆਰਾ ਸੰਤ ਸਮਾਜ ਦੀ ਹਾਜ਼ਰੀ ਵਿੱਚ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਮੰਦਰ ਦੇ ਨੀਂਹ ਪੱਥਰ ਰੱਖੇ ਗਏ ਔਰ ਇਹ ਮਹਾਨ ਕਾਰਜ ਸਤਿਗੁਰੂ ਸਵਾਮੀ ਸਰਵਨ ਦਾਸ ਜੀ ਮਹਾਰਾਜ ਦੇ ਆਦੇਸ਼ਾਂ ਅਨੁਸਾਰ ਸੰਤ ਹਰੀਦਾਸ ਜੀ ਮਹਾਰਾਜ ਨੇ ਕੀਤਾ। ਉਸਾਰੀ ਦੇ ਕਾਰਜ ਸੰਤ ਗਰੀਬਦਾਸ ਜੀ ਮਹਾਰਾਜ ਜੀ ਨੇ ਕਰਵਾਏ। ਗਿਆਰਾਂ ਜੂਨ ਉੱਨੀ ਸੌ ਬਹੱਤਰ ਈਸਵੀ ਨੂੰ ਸਤਿਗੁਰੂ ਸਵਾਮੀ ਸਰਵਨ ਦਾਸ ਜੀ ਮਹਾਰਾਜ ਬ੍ਰਹਮਲੀਨ ਹੋਏ। ਉਸ ਤੋਂ ਉਪਰੰਤ ਸੰਤ ਹਰੀਦਾਸ ਜੀ ਮਹਾਰਾਜ ਡੇਰੇ ਦੇ ਗੱਦੀ ਨਸ਼ੀਨ ਬਣੇ। ਉਹਨਾਂ ਨੇ ਬੜੇ ਮਹਾਨ ਕਾਰਜ ਕੀਤੇ। ਸੰਤ ਹਰੀਦਾਸ ਜੀ ਮਹਾਰਾਜ ਦੇ ਆਦੇਸ਼ਾਂ ਅਨੁਸਾਰ ਉੱਨੀ ਸੌ ਚੁਹੱਤਰ ਈਸਵੀ ਵਿੱਚ ਬਨਾਰਸ ਦੀ ਧਰਤੀ 'ਤੇ ਮਹਾਨ ਸੰਤ ਸੰਮੇਲਨ ਹੋਇਆ। ਸੰਤ ਗਰੀਬਦਾਸ ਜੀ ਮਹਾਰਾਜ ਪਹੁੰਚੇ ਔਰ ਸੰਤ ਸਮਾਜ ਪਹੁੰਚਾ। ਜਗਤ ਗੁਰੂ ਰਵਿਦਾਸ ਮਹਾਰਾਜ ਦੀ ਪ੍ਰਤਿਮਾ ਅਤੇ ਸਤਿਗੁਰੂ ਸਰਵਨ ਦਾਸ ਜੀ ਮਹਾਰਾਜ ਜੀ ਦੀ ਪ੍ਰਤਿਮਾ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਮੰਦਰ ਸ਼੍ਰੀ ਗੋਵਰਧਨਪੁਰ ਵਿਖੇ ਸੰਤ ਸਮਾਜ ਵੱਲੋਂ ਸਥਾਪਿਤ ਕੀਤੀ ਗਈ।
ਸੰਤ ਰਵਿਦਾਸ ਜੀ ਮਹਾਰਾਜ ਜੀ ਦਾ ਬਹੁਤ ਵਡਮੁੱਲਾ ਯੋਗਦਾਨ ਹੈ, ਜੋ ਆਪਾਂ dera ਸਰਕਣ ਬੱਲਾਂ ਵਿਖੇ ਮੰਦਰ ਦੇ ਦਰਸ਼ਨ ਕਰਦੇ ਹਾਂ। ਸਤਿਗੁਰੂ ਸਵਾਮੀ ਸਰਵਨ ਦਾਸ ਜੀ ਮਹਾਰਾਜ ਦੀ ਯਾਦ ਵਿੱਚ ਸੰਤ ਰਵਿਦਾਸ ਜੀ ਮਹਾਰਾਜ ਨੇ ਉਸ ਦੀ ਉਸਾਰੀ ਕਰਵਾਈ ਔਰ ਸਤਸੰਗ ਭਵਨ ਦੀ ਉਸਾਰੀ ਕਰਵਾਈ। ਮਹਾਰਾਜ ਜੀ ਐਸੀ ਬੈਰਾਗਮਈ ਅਵਸਥਾ ਵਿੱਚ ਰਹਿੰਦੇ ਸਨ, ਜਿਸ ਵੇਲੇ ਸਤਿਗੁਰੂ ਸਵਾਮੀ ਸਰਵਨ ਦਾਸ ਜੀ ਮਹਾਰਾਜ ਬ੍ਰਹਮਲੀਨ ਹੋ ਗਏ ਤਾਂ ਮਹਾਰਾਜ ਸਰਵਨ ਦਾਸ ਜੀ ਮਹਾਰਾਜ ਦੀ ਯਾਦ ਵਿੱਚ ਸੰਤ ਰਵਿਦਾਸ ਜੀ ਮਹਾਰਾਜ ਬੈਰਾਗਮਈ ਅਵਸਥਾ ਵਿੱਚ ਉਚਾਰਨ ਕਰਿਆ ਕਰਦੇ ਸਨ ਕਿ ਜੇਕਰ ਦਸ ਸਾਲ ਸਤਿਗੁਰੂ ਸਰਵਨ ਦਾਸ ਜੀ ਮਹਾਰਾਜ ਸਰੀਰ ਕਰਕੇ ਰਹਿ ਜਾਂਦੇ, ਅਸੀਂ ਵੀ ਸੰਤ ਬਣ ਜਾਣਾ ਸੀ। ਇੰਨੀ ਉਹਨਾਂ ਦੀ ਨਿਮਰਤਾ ਸੀ। ਔਰ ਛੇ ਫਰਵਰੀ ਉੱਨੀ ਸੌ ਬਿਆਸੀ ਈਸਵੀ ਨੂੰ ਸੰਤ ਰਵਿਦਾਸ ਜੀ ਮਹਾਰਾਜ ਬ੍ਰਹਮਲੀਨ ਹੋ ਗਏ। ਤਕਰੀਬਨ ਉਹਨਾਂ ਦੀ ਸੌ ਸਾਲ ਦੀ ਉਮਰ ਸੀ ਔਰ ਉਮਰ ਵਿੱਚ ਸਤਿਗੁਰੂ ਸਰਵਨ ਦਾਸ ਜੀ ਮਹਾਰਾਜ ਜੀ ਨਾਲੋਂ ਦਸ ਸਾਲ ਵੱਡੇ ਸਨ। ਉਸ ਤੋਂ ਉਪਰੰਤ ਸੰਤ ਗਰੀਬਦਾਸ ਜੀ ਮਹਾਰਾਜ dera ਇੱਕ ਸੌ ਅੱਠ ਸੰਤ ਸਰਵਨ ਦਾਸ ਜੀ ਦੇ ਗੱਦੀਨਸ਼ੀਨ ਬਣੇ। ਸੰਤ ਰਵਿਦਾਸ ਜੀ ਮਹਾਰਾਜ ਜੀ ਨੇ ਬੜੇ ਮਹਾਨ ਕਾਰਜ ਕੀਤੇ, ਜਿੱਥੇ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਵਿਸ਼ਵ ਪੱਧਰ ਤੇ ਫੈਲਾਉਣ ਦੇ ਲਈ ਮਹਾਨ ਉਪਰਾਲੇ ਕੀਤੇ, ਉੱਥੇ ਹਮੇਸ਼ਾ ਸੰਗਤਾਂ ਨੂੰ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨਾਲ ਜੁੜਨ ਲਈ, ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਪੜ੍ਹਾਉਣ ਲਈ, ਮਾਤਾ ਪਿਤਾ ਦੀ ਸੇਵਾ ਕਰਨ ਲਈ, ਬੜਿਆਂ ਦਾ ਸਤਿਕਾਰ, ਛੋਟਿਆਂ ਨਾਲ ਪਿਆਰ ਕਰਨ ਦਾ ਉਪਦੇਸ਼ ਦਿੰਦੇ। ਸੰਤ ਗਰੀਬਦਾਸ ਜੀ ਮਹਾਰਾਜ ਜੀ ਨੇ ਸੰਤ ਰਾਮਾਨੰਦ ਜੀ ਮਹਾਰਾਜ ਜੀ ਨਾਲ ਜਾ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਕੀਤਾ। ਜੋ ਸਤਿਗੁਰੂ ਸਵਾਮੀ ਸਰਵਨ ਦਾਸ ਜੀ ਮਹਾਰਾਜ ਨੇ ਬਚਨ ਉਚਾਰੇ ਸਨ, ਦੋ ਫਰਵਰੀ ਉੱਨੀ ਸੌ ਚੌਂਹਠ ਨੂੰ dera ਰਵਿਦਾਸੀਆਂ ਦਾ ਲਿਖਿਆ, ਪਿੰਡ ਬੱਲਾਂ ਵਿਖੇ ਸਥਾਨ ਦਾ ਨਾਮ ਉਚਾਰਨ ਕੀਤਾ, ਇੱਕ ਦਿਨ ਕੌਮ ਦਾ ਗ੍ਰੰਥ ਔਰ ਪੰਥ ਬਣੇਗਾ। ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੀ ਸ਼ਹਾਦਤ ਉਪਰੰਤ ਰਵਿਦਾਸੀਆ ਧਰਮ ਦਾ ਐਲਾਨ ਹੋਇਆ।
ਕਰੋੜਾਂ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਪੈਰੋਕਾਰਾਂ ਨੂੰ ਵਿਸ਼ਵ ਪੱਧਰ ਤੇ ਰਵਿਦਾਸੀਆ ਧਰਮ ਧਾਰਮਿਕ ਪਹਿਚਾਣ ਮਿਲੀ ਔਰ ਅੰਮ੍ਰਿਤ ਬਾਣੀ ਦੇ ਨਾਲ ਸੰਗਤਾਂ ਆਪਣੇ ਸਮਾਜਿਕ ਧਾਰਮਿਕ ਰੀਤੀ ਰਿਵਾਜ ਕਰਕੇ ਆਜ਼ਾਦੀ ਦਾ ਆਨੰਦ ਅਨੁਭਵ ਕਰਦੀਆਂ ਹਨ। ਅਸੀਂ ਆਪਣੇ ਰਹਿਬਰਾਂ, ਗੁਰੂਆਂ, ਸੰਤਾਂ, ਮਹਾਂਪੁਰਸ਼ਾਂ, ਸਮਾਜ ਸੁਧਾਰਕਾਂ, ਸ਼ਹੀਦਾਂ ਦੇ ਪੁਰਬ ਇਸ ਲਈ ਮਨਾਉਂਦੇ ਹਾਂ ਜੋ ਉਹਨਾਂ ਨੇ ਜੀਵਨ ਵਿੱਚ ਘਾਲਣਾ ਘਾਲੀ, ਉਸ ਤੋਂ ਪ੍ਰੇਰਨਾ ਲੈ ਕੇ ਜੀਵਨ ਵਿੱਚ ਅੱਗੇ ਵਧੀਏ ਔਰ ਆਪਣੇ ਬੱਚਿਆਂ ਨੂੰ ਆਪਣੇ ਰਹਿਬਰਾਂ ਦੇ ਮਿਸ਼ਨ ਨਾਲ ਜੋੜੀਏ। ਵਿਸ਼ਵ ਭਰ ਵਿੱਚ ਬਹੁਤ ਵੱਡੀ ਜਾਗਰਤੀ ਹੈ ਔਰ ਕੇਵਲ ਭਾਰਤੀ ਨਹੀਂ, ਵਿਸ਼ਵ ਦੇ ਕੋਨੇ-ਕੋਨੇ ਵਿੱਚ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਪੈਰੋਕਾਰ ਆਪਣੇ ਰਹਿਬਰ ਦੀ ਵਿਚਾਰਧਾਰਾ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲ ਬਣਾ ਰਹੇ ਹਨ। ਗੁਰਮੁਖ ਪਰਿਵਾਰ ਸ਼੍ਰੀਮਾਨ ਰਾਜ ਕੁਮਾਰ ਜੀ, ਬੀਬੀ ਰਵੀਨਾ ਜੀ, ਸਾਰੇ ਪਰਿਵਾਰ ਵੱਲੋਂ ਅੱਜ ਆਪਣੀ ਬੇਟੀ ਦੇ ਸਮੇਧਾ ਦੇ ਜਨਮ ਦੀਆਂ ਖੁਸ਼ੀਆਂ ਅੰਦਰ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਪਾਵਨ ਜਾਪ ਕਰਵਾਏ ਹਨ। ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਜੋ ਸਾਨੂੰ ਸਾਡੇ ਰਹਿਬਰਾਂ ਨੇ ਮਾਰਗ ਬਖਸ਼ਿਸ਼ ਕੀਤਾ ਹੈ, ਉਸ 'ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਸਤ ਸੰਗਤ ਮੇ ਧਰਮ ਹੈ, ਬੜੇ ਨਾਮ ਕਾ ਰੰਗ, ਬੈਕੁੰਠ ਵੀ ਉਸੇ ਆਖਦੇ, ਜਹਾਂ ਹੋਤੇ ਸਤਸੰਗ। ਸੰਤਾਂ ਦੀ ਸੰਗਤ ਵਿੱਚ ਜਾ ਕੇ ਧਰਮ ਦਾ ਉਪਦੇਸ਼ ਮਿਲਦਾ ਹੈ। ਧਰਮ ਹੈ ਜੀਣ ਦਾ ਤਰੀਕਾ, ਪ੍ਰਭੂ ਨੂੰ ਮਿਲਣ ਦਾ ਮਾਰਗ। ਸੰਤ ਮਹਾਂਪੁਰਸ਼ ਅਗਿਆਨਤਾ ਦਾ ਤਿਆਗ ਕਰਕੇ ਗਿਆਨਵਾਨ ਬਣਨ ਦਾ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਪੜ੍ਹਾਉਣ ਦਾ ਉਪਦੇਸ਼ ਦਿੰਦੇ ਹਨ। ਆਪਣੇ ਮੂਲ ਰਹਿਬਰ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨਾਲ ਜੁੜਨ ਦਾ, ਜੀਵਨ ਵਿੱਚ ਮਿਹਨਤ ਕਰਕੇ ਅੱਗੇ ਵਧਣ ਦਾ, ਬੜਿਆਂ ਦਾ ਸਤਿਕਾਰ, ਛੋਟਿਆਂ ਨਾਲ ਪਿਆਰ, ਮਾਨਵਤਾ ਨਾਲ ਪਿਆਰ, ਆਪਣੇ ਮਾਤਾ ਪਿਤਾ ਦੀ ਸੇਵਾ, ਔਰ ਨਾਮ ਦੀ ਕਮਾਈ ਕਰਕੇ ਆਪਣੇ ਅੰਦਰ ਗਿਆਨ ਦੇ ਪ੍ਰਕਾਸ਼ ਕਰਨ ਦਾ ਉਪਦੇਸ਼ ਬਖਸ਼ਿਸ਼ ਕਰਦੇ ਹਨ। ਜਦੋਂ ਜੀਵ ਸੰਤਾਂ ਮਹਾਂਪੁਰਸ਼ਾਂ ਦੇ ਦੱਸੇ ਉਪਦੇਸ਼ਾਂ ਤੇ ਚੱਲਦਾ ਹੈ, ਇਹ ਜੀਵ ਹਰ ਦੇ ਮਜੀਠੀ ਰੰਗ ਵਿੱਚ ਰੰਗ ਹੋ ਜਾਂਦਾ ਹੈ। ਪਲ ਪਲ ਪ੍ਰੇਮ ਪਿਆਲਾ ਚਾਲੇ, ਛੂਟੇ ਨਾਹੀ ਖੁਮਾਰੀ ਰੇ। ਇਸ ਦੇ ਅੰਦਰ ਪਲ ਪਲ ਪ੍ਰੇਮ ਦਾ ਆਨੰਦ ਦਾ ਪਿਆਲਾ ਚੱਲਦਾ ਹੈ, ਜਿਸ ਦੀ ਖੁਮਾਰੀ ਜੋ ਆਨੰਦ ਹੈ ਕਦੇ ਉਤਰਦਾ ਨਹੀਂ ਹੈ। ਔਰ ਉਸ ਸਥਾਨ ਨੂੰ ਬੈਕੁੰਠ ਧਾਮ ਕਿਹਾ ਜਾਂਦਾ ਹੈ, ਜਿੱਥੇ ਸੰਤਾਂ ਦੀ ਸੰਗਤ ਪ੍ਰਾਪਤ ਹੋਵੇ, ਜਿੱਥੇ ਜਾ ਕੇ ਜੀਵ ਆਨੰਦ ਅਨੁਭਵ ਕਰਦਾ ਹੈ। ਕਹੋ ਕਬੀਰੇ ਕਹੀਏ ਕਾਹੇ, ਸਾਧ ਸੰਗਤ ਬੈਕੁੰਠੇ ਆਹੇ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਉਚਾਰਨ ਕਰਦੇ ਹਨ, ਸੰਤਾਂ ਦੀ ਸੰਗਤ ਹੀ ਬੈਕੁੰਠ ਧਾਮ ਹੈ, ਜਿਸ ਵਿੱਚ ਜਾ ਕੇ ਜੀਵ ਨੂੰ ਸਦੀਵੀ ਸ਼ਾਂਤੀ ਅਤੇ ਆਨੰਦ ਪ੍ਰਾਪਤ ਹੁੰਦਾ ਹੈ। ਜਗਤ ਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ, ਗਗਨ ਮੰਡਲ ਪੀਆ ਰੂਪ ਸੋ, ਕੋਟ ਭਾਨ ਉਜਿਆਰ, ਰਵਿਦਾਸ ਮਗਨ ਮਨੁਆ ਪਿਆ, ਪੀਆ ਨਿਹਾਰ ਨਿਹਾਰ। ਦਸਵੇਂ ਦਵਾਰ ਰੂਪੀ ਗਗਨ ਮੰਡਲ ਵਿੱਚ ਕਰੋੜਾਂ ਸੂਰਜਾਂ ਤੋਂ ਵੱਧ ਨਾਮ ਦਾ ਪ੍ਰਕਾਸ਼ ਹੈ, ਜਿਸ ਦਾ ਅਨੁਭਵ ਕਰਕੇ ਜੀਵ ਆਨੰਦਿਤ ਹੋ ਜਾਂਦਾ ਹੈ। ਸਤਿਗੁਰੂ ਹਰੀਦਾਸ ਜੀ ਮਹਾਰਾਜ ਹਮੇਸ਼ਾ ਹੀ ਫਰਮਾਇਆ ਕਰਦੇ ਸਨ, ਸੰਗਤ ਕਰੀਏ ਸਾਧ ਕੀ, ਬੰਦਿਓ ਕਰੇ ਖੁਦਾ, ਲੋਹਾ ਕੰਚਨ ਹੋਤ ਹੈ, ਦੇਖੋ ਪਾਰਸ ਲਾ, ਦੇਖੋ ਪਾਰਸ ਲਾ ਜੀ ਮਤ ਕਰ ਮਾਨਿਓ ਹਾਸਾ, ਸਾਬਣ ਚੰਦਨ ਹੋਏ ਰਹੇ, ਜਹਾਂ ਬਾਵਨ ਕਾ ਬਾਸਾ, ਕਹਿ ਗਿਰਧਰ ਕਬਿਰਾਏ ਨਦੀ ਸੰਸੇ ਕੀ ਤਰੀਏ। ਜਾਂ ਵੱਡੇ ਭਾਗ ਹੋਣ ਤਾਂ ਸੰਤਾਂ ਦੀ ਸੰਗਤ ਕਰੀਏ। ਸੰਤਾਂ ਦੀ ਸੰਗਤ ਵਿੱਚ ਜਾ ਕੇ ਜੀਵ ਆਪਣੇ ਅੰਦਰ ਗਿਆਨ ਦਾ ਪ੍ਰਕਾਸ਼ ਕਰਕੇ ਇਸ ਅਨਮੋਲ ਜੀਵਨ ਨੂੰ ਸਫਲ ਕਰਦਾ ਹੈ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ, ਜੋ ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਪਿੱਪਲ ਦਾਸ ਮਹਾਰਾਜ, ਜੋ ਬੋਲੇ ਸੋ ਨਿਰਭੈ ਸਤਿਗੁਰੂ ਸੁਆਮੀ ਸਰਵਣਦਾਸ ਮਹਾਰਾਜ ਕੀ, ਜੋ ਬੋਲੇ ਸੋ ਨਿਰਭੈ ਸਤਿਗੁਰ ਸੁਆਮੀ ਹਰੀਦਾਸ ਮਹਾਰਾਜ। ਜੋ ਬੋਲੇ ਸੋ ਨਿਰਭੈ ਸਤਿਗੁਰ ਸੁਆਮੀ ਗਰੀਬਦਾਸ ਮਹਾਰਾਜ। ਜੋ ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ। ਜੈ ਗੁਰੂਦੇਵ।